ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਤੀਰੇ ਦੀ ਪੂਰੀ ਜਾਣਕਾਰੀ, ਜਿਵੇਂ ਕਿ ਤੀਰੇ ਦੇ ਵਿੱਚ ਕਾਟ ਜਿਹੜੀ ਆਪਾਂ ਨੀਚੇ ਮੋਢੇ ਤੇ ਡਾਊਨ ਪਾਉਂਦੇ ਆ, ਵੀ ਕਿਹੜੀ ਸਾਈਡ ਤੋਂ ਕਿਵੇਂ ਡਾਊਨ ਪਾਈਏ ਤੇ ਮੋਢੇ ਬਾਰੇ ਤੁਹਾਨੂੰ ਦੱਸਾਂਗੇ। ਇਸ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਜੀ। ਪਹਿਲਾਂ ਜਿਹੜਾ ਆਪਾਂ free silai course ਲੈ ਕੇ ਆਏ ਸੀ, ਉਹਦੇ ਵਿੱਚ ਵੀ ਆਪਾਂ ਪੂਰੀ ਜਾਣਕਾਰੀ ਦਿੱਤੀ ਸੀ, ਪਰ ਕੱਪੜੇ ਤੇ ਕਈ ਵਾਰੀ ਸਮਝ ਨਹੀਂ ਆਉਂਦੀ, ਮਾਰਕਿੰਗ ਵਗੈਰਾ ਦਾ ਪਤਾ ਨਹੀਂ ਲੱਗਦਾ। ਇਸ ਲਈ ਅੱਜ ਆਪਾਂ ਤੁਹਾਨੂੰ ਵੀ ਪੇਪਰ ਤੇ ਦੱਸ ਰਹੇ ਹਾਂ ਜੀ। ਕਈ ਵਾਰੀ ਤੁਸੀਂ ਜੇਕਰ ਤੁਹਾਨੂੰ ਸਹੀ ਕਟਿੰਗ ਨਹੀਂ ਆਉਂਦੀ ਤਾਂ ਤੁਸੀਂ ਜਿਵੇਂ ਗੱਤਾ ਲੈ ਲਿਓ, ਗੱਤੇ ਤੇ ਵੀ ਗੱਤੇ ਦੇ ਡਰਾਫਟ ਬਣਾ ਕੇ ਰੱਖ ਸਕਦੇ ਹੋ, ਵੀ ਉਹਦੇ ਜਿਹੜੇ ਜਿਵੇਂ ਗੱਤੇ ਨੂੰ ਕਟਿੰਗ ਕਰਕੇ ਰੱਖ ਸਕਦੇ ਹੋ, ਜਿਵੇਂ ਗੋਲ ਗਲੇ ਦਾ ਹੋ ਗਿਆ, ਵੀ ਸ਼ੇਪ ਦਾ ਨੈਕ ਹੋ ਗਿਆ, ਬੈਨ ਕਾਲਰ ਹੋ ਗਿਆ। ਆਪਾਂ ਤੁਹਾਨੂੰ ਅੱਗੇ ਉਹ ਵੀ ਦੱਸਾਂਗੇ ਵੀ ਬੈਨ ਕਾਲਰ ਸਹੀ ਤਰੀਕੇ ਨਾਲ ਕਿਵੇਂ ਲਾਇਆ ਜਾਂਦਾ ਗਾ। ਸਾਰਿਆਂ ਚੋਂ ਪਹਿਲਾਂ ਤਾਂ ਜੀ ਆਪਾਂ ਦੇਖੋ ਆਈਡੀਆ ਲਾ ਲੈਣਾ ਵੀ ਇਹ ਆਪਣਾ ਕੱਪੜਾ ਗਾ, ਉਹਦੇ ਲਈ ਆਪਾਂ ਮਾਰਕਿੰਗ ਕਰ ਲੈਣੀ ਹੈ, ਕਿਉਂਕਿ ਕੱਪੜਾ ਤਾਂ ਆਪਣੇ ਸਾਹਮਣੇ ਹੁੰਦਾ ਜਦੋਂ ਆਪਣੀ ਕਟਿੰਗ ਕੀਤੀ ਹੁੰਦੀ ਹੈ। ਇਹਨੂੰ ਤੁਹਾਨੂੰ ਮੈਂ ਮਾਰਕਿੰਗ ਕਰਕੇ ਦੱਸ ਰਹੀ ਹਾਂ ਜੀ, ਵੀ ਮਤਲਬ ਕਿ ਇਹ ਜਿਹੜੀ ਮੈਂ ਲਾਈਨ ਮਾਰ ਰਹੀ ਹਾਂਗੀ, ਇਹਨੂੰ ਤੁਸੀਂ ਇੱਕ ਤਰ੍ਹਾਂ ਕੱਪੜਾ ਸਮਝ ਲਓ। ਜਦੋਂ ਸਿਲਾਈ ਦਾ ਕੋਰਸ ਕੀ ਕਰਾਇਆ ਜਾਂਦਾ ਗਾ ਤਾਂ ਉਦੋਂ ਵੀ ਬਰਾਊਨ ਪੇਪਰ ਮੰਗਾਇਆ ਜਾਂਦਾ। ਪਹਿਲਾਂ ਇੱਕ ਬਰਾਊਨ ਪੇਪਰ ਆਉਂਦਾ, ਉਹਦੇ 'ਤੇ ਸਾਰੀਆਂ ਕਾਟਾਂ ਪਵਾ ਕੇ ਦੱਸਿਆ ਜਾਂਦਾ ਗਾ। ਇਸ ਤੋਂ ਬਾਅਦ ਕੱਪੜੇ 'ਤੇ ਕਟਿੰਗ ਕਰਨਾ ਸਿਖਾਉਂਦੇ ਨੇ। ਇਹ ਦੇਖੋ ਜੀ, ਇਹ ਆਪਾਂ ਮਤਲਬ ਕਿ ਛੇ ਇੰਚ ਤੀਰਾ, ਬਾਰਾਂ ਇੰਚ ਤੀਰਾ ਤਾਂ ਆਪਾਂ ਛੇ ਰੱਖ ਲੈਣਾ ਗਾ, ਇਹਦਾ ਹਾਫ ਰੱਖਣਾ ਗਾ। ਡਬਲ ਫੋਲਡ ਕੀਤੇ ਕੱਪੜੇ ਦਾ ਆਪਾਂ ਨੇ ਹਾਫ ਰੱਖ ਲੈਣਾ ਅਤੇ ਇੱਧਰੋਂ ਆਪਾਂ ਨੇ ਮੋਢਾ ਰੱਖਣਾ ਜੀ। ਮੋਢਾ ਨੋਰਮਲ ਸੱਤ ਰੱਖਿਆ ਜਾਂਦਾ ਗਾ। ਇਹ ਆਪਣੇ ਕੋਲੇ ਹੁਣ ਜਿਹੜਾ ਪੇਪਰ ਹੈ, ਇਹਦੀ ਲੰਬਾਈ ਵੀ ਘੱਟ ਹੈਗੀ, ਇਸ ਲਈ ਆਪਾਂ ਸੱਤ ਦਾ ਆਈਡੀਆ ਰੱਖ ਕੇ ਜਿੱਥੇ ਤੱਕ ਵੀ ਪੇਪਰ ਦੀ ਥੋੜ੍ਹੀ ਜਿਹੀ ਲੰਬਾਈ ਤੋਂ ਉੱਤੇ ਰੱਖ ਕੇ ਮਾਰਕਿੰਗ ਕਰ ਲੈਣੀ ਹੈ। ਇਸ ਤਰ੍ਹਾਂ ਪਹਿਲਾਂ ਮੋਢੇ 'ਤੇ ਤੁਸੀਂ ਸਿੱਧੀ ਬਾਰਾਂ ਇੰਚ ਦੇ ਹਿਸਾਬ ਨਾਲ ਚੌੜਾਈ ਰੱਖ ਕੇ ਸਿੱਧੀ ਲਾਈਨ ਮਾਰਨੀ ਹੈ। ਐਲ ਦੀ ਸ਼ੇਪ 'ਚ ਇੱਕ ਬਾਕਸ ਬਣਾ ਲੈਣਾ, ਜਿਵੇਂ ਕਿ ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਵੀ ਕਿਸ ਤਰੀਕੇ ਨਾਲ ਮੈਂ ਬਾਕਸ ਬਣਾਇਆ। ਇਹ ਦੇਖੋ ਜੀ, ਪਹਿਲਾਂ ਸਿੱਧੀ ਲਾਈਨ ਮਾਰਨੀ ਹੈ, ਫਿਰ ਜਿਹੜੀ ਓਪਨ ਸਾਈਡ ਹੁੰਦੀ ਹੈ, ਜਿਹੜੀ ਸਾਈਡ ਕਾਟਾਂ ਪੈਂਦੀਆਂ ਨੇ, ਉਧਰੋਂ ਮਾਰਕਿੰਗ ਕਰ ਲੈਣੀ ਹੈ। ਕਈ ਵੀ ਜਿਹੜੇ ਟੇਲਰ ਨੇ ਉਹ ਸਾਰੀ ਵੀ ਕੁੜਤੀ ਦੇ ਵਿੱਚ ਮਾਰਕਿੰਗ ਕਰਦੇ ਨੇ ਗਲੇ ਤੱਕ, ਕਿਉਂਕਿ ਆਪਾਂ ਨੂੰ ਗਲਾ ਬਣਾਉਣ ਵੇਲੇ ਤੱਕ ਵੀ ਫਿਰ ਆਈਡੀਆ ਆ ਜਾਂਦਾ ਵੀ ਇੱਥੋਂ ਸਿੱਧੀ ਮਾਰਕਿੰਗ ਹੈ। ਅਤੇ ਹੁਣ ਆਪਾਂ ਅੰਦਰ ਨੂੰ ਡਾਊਨ ਪਾਉਣਾ ਜੀ ਫਰੰਟ ਮੋਢੇ ਦਾ, ਉਹਦੇ ਲਈ ਆਪਾਂ ਅੱਧਾ ਇੰਚ ਕੱਪੜਾ ਲੈਣਾ ਅਤੇ ਉੱਪਰ ਆਪਾਂ ਰੱਖਣਾ ਡੇਢ ਇੰਚ। ਡੇਢ ਇੰਚ ਆਪਾਂ ਪਲੇਨ ਰੱਖ ਕੇ ਕਾਟ ਪਾਉਣੀ ਹੈਗੀ। ਇਹ ਤੁਹਾਨੂੰ ਅੱਗੇ ਅੱਗੇ ਵੀਡੀਓ ਦੇ ਵਿੱਚ ਡਰਾ ਕਰੂੰਗੀ ਜਦੋਂ ਮੈਂ, ਤੁਹਾਨੂੰ ਪਤਾ ਲੱਗ ਜੂਗਾ।
ਕੱਲ੍ਹ ਤੋਂ ਆਪਾਂ ਤੁਹਾਨੂੰ ਦੱਸਾਂਗੇ ਜੀ ਪਾਈਪਿੰਗ ਲਗਾਉਣੀ, ਵੀ ਪਾਈਪਿੰਗ ਕਿਵੇਂ ਲਗਾਈਏ ਤੇ ਜੇਕਰ ਆਪਾਂ ਨੂੰ ਸੂਟ ਖੁੱਲ੍ਹਾ ਕਰਨਾ ਪੈ ਜੇ ਫਿਰ ਲੈਸ ਜਾਂ ਪਾਈਪਿੰਗ ਕਿਹੜੇ ਤਰੀਕੇ ਨਾਲ ਲਾਉਣੀ ਚਾਹੀਦੀ ਹੈ। ਇਹ ਦੇਖੋ ਜੀ, ਡੇਢ ਇੰਚ ਤੋਂ ਨੀਚੇ ਆਪਾਂ ਅੱਧਾ ਇੰਚ ਅੰਦਰ ਨੂੰ ਮਾਰਕਿੰਗ ਕਰ ਲਈ, ਇਹ ਫਰੰਟ ਮੋਢੇ ਦੀ ਹੋ ਗਈ ਜੀ। ਤੇ ਪੱਲੇ ਆਪਣੇ ਦੋਨੋਂ ਇਸੇ ਤਰੀਕੇ ਨਾਲ ਰੱਖਣੇ ਨੇ। ਹੁਣ ਆਪਾਂ ਸੋਚਦੇ ਹਾਂ ਵੀ ਇਸ ਤਰੀਕੇ ਜਿਹੜਾ ਮੋਢੇ ਤੇ ਅੱਧਾ ਇੰਚ ਦਾ ਡਾਊਨ ਪਾਉਂਦੇ ਨੇ ਵੀ ਉਹ ਕਿਵੇਂ ਪਾਇਆ ਜਾਂਦਾ ਗਾ, ਉਹ ਮੈਂ ਤੁਹਾਨੂੰ ਦੱਸ ਰਹੀ ਹਾਂ ਜੀ। ਜੇਕਰ ਤੁਹਾਡਾ ਗਲਾ ਹੈਗਾ ਪੰਜ ਤੋਂ ਘੱਟ, ਵੀ ਜਿਵੇਂ ਸਾਢੇ ਚਾਰ ਹੈ, ਸਾਢੇ ਤਿੰਨ ਹੈ ਜਾਂ ਤਿੰਨ ਹੈ ਜਾਂ ਢਾਈ ਹੈ ਪਿਛਲਾ ਗਲਾ, ਅੱਗੇ ਵਾਲਾ ਤਾਂ ਜੀ ਦੇਖੋ ਨੋਰਮਲ ਛੇ ਸੱਤ ਹੁੰਦਾ ਹੀ ਹੈਗਾ। ਜੇਕਰ ਪਿਛਲਾ ਗਲਾ ਤੁਹਾਡਾ ਵੀ ਛੋਟਾ ਗਾ ਤਾਂ ਤੁਸੀਂ ਜਿਹੜੀ ਮੋਢੇ ਵਾਲੀ ਸਾਈਡ ਤੋਂ ਡਾਊਨ ਪਾਉਣਾ ਗਾ। ਜੇਕਰ ਗਲਾ ਵੱਡਾ ਗਾ, ਇਹ ਦੇਖੋ ਜੀ, ਇਹ ਆਈਡੀਆ ਹੋ ਗਿਆ, ਇਹ ਹੋ ਗਿਆ ਜੀ ਆਪਣਾ ਗਲਾ। ਇਹ ਜੇਕਰ ਪਿਛਲਾ ਗਲਾ ਤੁਹਾਡਾ ਵੱਡਾ ਗਾ, ਮਤਲਬ ਕਿ ਸੱਤ ਇੰਚ ਤੋਂ ਦਸ ਇੰਚ ਤੱਕ ਹੈਗਾ। ਜੇਕਰ ਤੁਹਾਡਾ ਗਲਾ ਹੈਗਾ ਜੀ ਪੰਜ ਤੋਂ ਲਾ ਕੇ ਸੱਤ ਇੰਚ ਤੱਕ, ਸਾਢੇ ਛੇ ਇੰਚ ਤੱਕ, ਤਾਂ ਤੁਸੀਂ ਕਿੱਧਰੋਂ ਵੀ ਕਾਟ ਨਹੀਂ ਪਾਉਣੀ ਮੋਢੇ ਤੇ, ਕੋਈ ਕਾਟ ਦੀ ਜ਼ਰੂਰਤ ਨਹੀਂ ਹੈਗੀ ਜੀ। ਫਿਰ ਤੁਹਾਨੂੰ ਮੋਢੇ ਤੇ ਕਾਟ ਦੀ ਕੋਈ ਲੋੜ ਨਹੀਂ ਹੈਗੀ ਜੀ। ਜੇ ਨੋਰਮਲ ਗਲਾ, ਜੇ ਹੈਗਾ ਸੱਤ ਤੋਂ ਦਸ ਤੱਕ ਪਿਛਲਾ ਗਲਾ, ਫੇਰ ਆਪਾਂ ਨੇ ਗਲੇ ਵਾਲੀ ਸਾਈਡ ਤੋਂ ਅੱਧਾ ਇੰਚ ਡਾਊਨ ਪਾਉਣਾ ਗਾ ਦੋਨੋਂ ਪੱਲਿਆਂ ਦਾ ਜੀ। ਪਿਛਲਾ ਗਲੇ ਦੇ ਹਿਸਾਬ ਨਾਲ ਇਹ ਜਿਹੜੀ ਕਾਟ ਹੈਗੀ ਇਹ ਪੈਂਦੀ ਹੈਗੀ, ਤਾਂ ਤੁਸੀਂ ਇੱਧਰਲੀ ਸਾਈਡ ਤੋਂ ਤੁਹਾਡਾ ਗਲਾ ਜਿਹੜਾ ਵੀ ਮੋਢਾ ਇੱਧਰੋਂ ਡਾਊਨ ਹੋਊਗਾ। ਇਹ ਹਰੇਕ ਵੀ ਕੋਈ ਵੀ ਨਾਪ ਤੇ ਇਹ ਨਹੀਂ ਹੈਗਾ ਵੀ ਆਪਾਂ ਨੇ ਇੱਕ ਸਾਈਡ ਤੋਂ ਹੀ ਡਾਊਨ ਪਾਉਣਾ ਹੁੰਦਾ ਹੈਗਾ। ਜੇਕਰ ਗਲਾ ਵੱਡਾ ਹੋਊਗਾ, ਆਪਾਂ ਨੇ ਮੋਢੇ ਵਾਲੀ ਸਾਈਡ ਤੋਂ ਡਾਊਨ ਪਾਤਾ ਜੀ, ਉਹ ਤਾਂ ਆਪਣਾ ਗਲਾ ਜਿਹੜਾ ਬਾਹਰ ਨੂੰ ਜਾਈ ਜਾਂਦਾ ਗਾ। ਜੇ ਆਪਾਂ ਗਲਾ ਵੱਡਾ ਗਾ, ਦਸ ਇੰਚ ਤੱਕ ਹੈ, ਆਪਾਂ ਗਲੇ ਵਾਲੀ ਸਾਈਡ ਤੋਂ ਡਾਊਨ ਪਾਵਾਂਗੇ ਤਾਂ ਆਪਣਾ ਮੋਢਾ ਜਿਹੜਾ ਉਹ ਬਾਹਰ ਨੂੰ ਨਹੀਂ ਜਾਊਗਾ। ਹੁਣ ਆ ਗਏ ਜੀ ਆਪਾਂ ਵੀ ਇੱਥੋਂ ਫਿਟਿੰਗ ਦੇ ਨਿਸ਼ਾਨ ਤੇ ਮੋਢਿਆਂ ਦੀ ਸ਼ੇਪ ਕਿਵੇਂ ਦੇਈਏ, ਵੀ ਜਿਹੜੀ ਕਾਟ ਪਾਉਂਦੇ ਆ। ਇਹ ਆਪਾਂ ਇੱਕ ਇੰਚ ਤੱਕ ਫਰੰਟ, ਜਿਹੜਾ ਫਰੰਟ ਪੱਲਾ ਗਾ, ਉਹਦੀ ਕੋਈ ਕਾਟ ਨਹੀਂ ਪਾਉਣੀ। ਇੱਕ ਇੰਚ ਇੱਥੋਂ ਪਲੇਨ ਰੱਖਣਾ ਤੇ ਡੇਢ ਇੰਚ ਉੱਪਰੋਂ। ਇੱਥੋਂ ਆਪਾਂ ਫਿਰ ਸ਼ੇਪ ਲੈ ਜਾਣੀ ਹੈ ਜੀ ਰਾਊਂਡ ਜੀ। ਕੋਈ ਤੁਹਾਨੂੰ ਇਹ ਨਹੀਂ ਮਾਰਕਿੰਗ ਕਰਨ ਦੀ ਲੋੜ ਵੀ ਇੱਥੋਂ ਇੰਚ ਚਾਹੀਦਾ ਕਿ ਡੇਢ ਇੰਚ ਚਾਹੀਦਾ। ਅੰਦਰ ਨੂੰ ਰਾਊਂਡ ਸ਼ੇਪ ਦੇ ਕੇ ਇਹ ਮਾਰਕਿੰਗ ਆਪਾਂ ਕਰਕੇ ਜਿਹੜਾ ਆਪਾਂ ਅੰਦਰ ਇਹਦਾ ਅੱਧੇ ਇੰਚ ਵਾਲਾ ਨਿਸ਼ਾਨ ਲਾਇਆ ਸੀ ਉਹਦੇ ਨਾਲ ਮੇਲ ਦਾਂਗੇ। ਪਿਛਲੇ ਪੱਲੇ ਦੀ ਵੀ ਬਸ ਇਉਂ ਆਪਾਂ ਇੰਚ ਕੁ ਦੇ ਹਿਸਾਬ ਨਾਲ ਸੈਂਟਰ 'ਚੋਂ ਰੱਖਣਾ ਜਿਹੜਾ, ਤਾਂ ਇਸ ਹਿਸਾਬ ਨਾਲ ਘਟਾ ਕੇ ਲਿਜਾ ਕੇ ਤੇ ਥੋੜ੍ਹੀ ਜਿਹੀ ਰਾਊਂਡ ਸ਼ੇਪ ਦੇ ਕੇ ਡੇਢ ਇੰਚ ਤੋਂ ਥੋੜ੍ਹਾ ਜਿਹਾ ਇੱਕ ਇੰਚ ਤੇ ਜਾ ਕੇ ਆਪਾਂ ਇਹਨੂੰ ਖਤਮ ਕਰ ਦਾਂਗੇ। ਐਵੇਂ ਪਿਛਲੇ ਪੱਲੇ ਦੀ ਕਾਟ ਪਊਗੀ ਜੀ। ਜਿਹੜਾ ਇਹ ਗਲੇ ਦੀ ਕਾਟ ਪਾਉਣੀ ਹੈ ਤੁਸੀਂ, ਇਹ ਤੁਸੀਂ ਹਮੇਸ਼ਾ ਸਵਾ ਦੋ ਚੌੜਾ ਰੱਖ ਕੇ ਕਟਿੰਗ ਕਰਨੀ ਹੈਗੀ, ਤਾਂ ਤੁਹਾਡਾ ਢਾਈ ਇੰਚ ਵੀ ਜਿਹੜਾ ਗਲਾ ਗਾ ਉਹ ਤਿਆਰ ਹੋ ਜਾਊਗਾ। ਪੰਜ ਢਾਈ ਤੇ ਨੂੰ ਤੁਸੀਂ ਡਬਲ ਕਰ ਲਓ ਜੀ, ਪੰਜ ਹੋ ਜਾਊਗਾ ਤੁਹਾਡਾ ਗਲਾ। ਜਿਹੜੀ ਇਹ ਮੋਢੇ ਦੀ ਚੜਾ ਵੀ ਗਲੇ ਦੀ ਚੌੜਾਈ ਰੱਖਣੀ ਆ ਤਾਂ ਹਮੇਸ਼ਾ ਸਵਾ ਦੋ ਰੱਖਣੀ ਹੈ, ਇਸ ਤੋਂ ਵੱਧ ਨਹੀਂ ਰੱਖਣੀ।
ਜੇ ਕੋਈ ਐਵੇਂ ਆ ਜੀ ਛੱਬੀ ਸਤਾਈ ਇੰਚ, ਪੱਚੀ ਇੰਚ ਫਿਟਿੰਗ ਵਾਲਾ, ਉਹਨਾਂ ਦੇ ਤੁਸੀਂ ਢਾਈ ਇੰਚ ਰੱਖ ਕੇ ਜਿਹੜੀ ਕਾਟ ਪਾ ਸਕਦੇ ਹੋ। ਇਹ ਵੀਡੀਓ ਨੂੰ ਤੁਸੀਂ ਸੇਵ ਕਰ ਲਿਓ, ਜਦੋਂ ਵੀ ਸੂਟ ਕਟਿੰਗ ਕਰਨਾ ਤੁਸੀਂ ਇਸ ਤਰੀਕੇ ਨਾਲ ਕਰਿਓ, ਤੁਹਾਨੂੰ ਕੋਈ ਚੱਕਰ ਨਹੀਂ ਜੀ। ਫਿਟਿੰਗ ਜਿੰਨੀ ਰੱਖਣੀ ਆ ਉਹ ਤੁਸੀਂ ਆਪਣੇ ਹਿਸਾਬ ਨਾਲ ਰੱਖਣੀ ਆ, ਮੈਂ ਤੁਹਾਨੂੰ ਸਿਰਫ ਆਈਡੀਆ ਦਿੱਤਾ ਗਾ। ਅਤੇ ਬਾਕੀ ਜੇਕਰ ਤੁਸੀਂ ਮੋਢੇ ਦੀ ਨਿਸ਼ਾਨੀਆਂ ਤੁਹਾਡੇ ਤੋਂ ਫੇਰ ਵੀ ਸਹੀ ਨਹੀਂ ਲੱਗਦੀਆਂ, ਤਾਂ ਤੁਸੀਂ ਇਸ ਤਰੀਕੇ ਦੀ ਜਿਹੜੀ ਸ਼ੇਪਰ ਫੱਟੀ ਹੈ ਉਹ ਲਿਆ ਸਕਦੇ ਹੋ। ਇਹਨੂੰ ਮੋਢੇ ਵੀ ਆਰਮ ਉਹਦਾ ਸਕੇਲ ਬੋਲਿਆ ਜਾਂਦਾ ਜੀ, ਇਹ ਸਕੇਲ ਕਹਿ ਕੇ ਤੁਸੀਂ ਲੈ ਆਇਓ, ਇਹ ਤੁਹਾਨੂੰ ਬਾਜ਼ਾਰ 'ਚੋਂ ਮਿਲ ਜੂਗਾ। ਇਹ ਟੇਲਰ ਮਟੀਰੀਅਲ ਵਾਲੀ ਸ਼ੋਪ ਤੋਂ ਜੀ ਆਰਾਮ ਨਾਲ ਮਿਲ ਜਾਂਦਾ ਗਾ। ਅਤੇ ਮੇਨ ਦਿੱਕਤ ਜਿਹੜੀ ਤੁਹਾਨੂੰ ਆਉਂਦੀ ਆ ਵੀ ਮੋਢਿਆਂ ਦੀਆਂ ਕਾਟਾਂ ਬਾਰੇ ਅਤੇ ਗਲੇ ਦੀ ਚੌੜਾਈ ਬਾਰੇ, ਇਹ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਆਪਾਂ ਨੇ ਸਮਝਾ ਦਿੱਤਾ ਜੀ। ਜੇਕਰ ਕਿਸੇ ਹੋਰ ਚੀਜ਼ ਦੀ ਕਾਟ ਦੀ ਨਹੀਂ ਸਮਝ ਆਈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ ਜੀ, ਆਪਾਂ ਉਹਦੀ ਵੀ ਤੁਹਾਨੂੰ ਵੀਡੀਓ ਬਣਾ ਕੇ ਅਪਲੋਡ ਕਰ ਦਾਂਗੇ, ਕਿਉਂਕਿ ਕੱਪੜੇ 'ਤੇ ਸਮਝਾਉਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਪੇਪਰ 'ਤੇ ਸਮ ਜਲਦੀ ਸਮਝ ਆ ਜਾਂਦਾ ਗਾ। ਇਸ ਲਈ ਜੀ ਇਹ ਜਿਹੜੀ ਵੀਡੀਓ ਹੈ ਇਹਨੂੰ ਸੇਵ ਕਰ ਲਿਓ ਤੁਸੀਂ ਅਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਇਹ ਛੋਟੀਆਂ-ਛੋਟੀਆਂ ਗੱਲਾਂ ਨਾਲ ਤੁਸੀਂ ਆਪਣੇ ਜਿਹੜੇ ਸਿਲਾਈ ਦੇ ਪੈਸੇ ਨੇ ਉਹਦੀ ਬਚਤ ਕਰ ਸਕਦੇ ਹੋ, ਘਰ ਵਿੱਚ ਹੀ ਆਪਣੇ ਸੂਟ ਸਿਲਾਈ ਕਰ ਸਕਦੇ ਹੋ। ਜੇਕਰ ਤੁਹਾਨੂੰ ਚੰਗੇ ਤਰੀਕੇ ਨਾਲ ਸਿਲਾਈ ਆਉਂਦੀ ਹੋਵੇਗੀ ਤਾਂ ਤੁਸੀਂ ਆਪਣੇ ਘਰ ਤੋਂ ਬੈਠ ਕੇ ਕਮਾਈ ਕਰ ਸਕਦੇ ਹੋ।